ਪੰਜਾਬੀਆਂ ਲਈ ਇੱਕ ਬਹੁਤ ਵੱਡੀ ਸਹੂਲਤ ਹੈ ਇਹ, ਔਰ ਸਹੂਲਤਾਂ ਦੇਣਾ ਹੀ ਸਰਕਾਰ ਦਾ ਕੰਮ ਹੁੰਦਾ ਹੈ। ਫਿਰ ਅਸੀਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਤਹੱਈਆ ਕੀਤਾ, 14,000 ਐਜੂਕੇਸ਼ਨ ਡਿਪਾਰਟਮੈਂਟ 'ਚ, ਤੇ ਬਾਕੀ ਸਰਕਾਰਾਂ ਨੇ ਰਲ ਮਿਲ ਕੇ ਕੁਝ ਨਹੀਂ ਕੀਤਾ ਸੀ, ਇੱਕ ਦੂਜੇ ਨੂੰ ਬਚਾਉਣ ਦਾ ਹੀ ਕੰਮ ਕੀਤਾ ਸੀ। ਪਰ ਸਾਡੀ ਸਰਕਾਰ ਨੇ ਵਾਅਦਾ ਕੀਤਾ ਸੀ ਲੋਕਾਂ ਨਾਲ, ਗਰੰਟੀ ਦਿੱਤੀ ਸੀ ਕਿ ਅਸੀਂ ਗੁਰੂ ਸਾਹਿਬ ਦੀ ਬੇਅਦਬੀ ਜਿਹੜੀ ਹੈ ਉਹਦਾ ਇਨਸਾਫ ਜਿਹੜਾ ਦਵਾਵਾਂਗੇ। ਵੈਸੇ ਇਨਸਾਫ ਤਾਂ ਗੁਰੂ ਨੇ ਖੁਦ ਕਰਨਾ ਹੈ, ਕਿਉਂਕਿ ਅਸੀਂ ਤਾਂ ਉਹਨਾਂ ਦੇ ਮੂਹਰੇ ਹਰ ਰੋਜ਼ ਨਤਮਸਤਕ ਹੁੰਦੇ ਹਾਂ ਕਿ ਸਾਡੀ ਸੁਰੱਖਿਆ ਕਰਿਓ ਗੁਰੂ ਜੀ, ਤੇ ਉਹ ਜਿਹੜਾ ਸਾਡੀ ਸੁਰੱਖਿਆ ਕਰ ਸਕਦਾ ਉਹ ਆਪਣੀ ਸੁਰੱਖਿਆ ਵੀ ਕਰਨੀ ਜਾਣਦਾ ਹੈ। ਪਰ ਜੋ ਸਾਡਾ ਫਰਜ਼ ਸੀ, ਅਸੀਂ 7000 ਪੇਜ ਦਾ ਜਿਹੜਾ SIT ਨੇ ਕਾਰ ਹੈ। ਸੋ ਤੁਸੀਂ ਸਾਰੇ ਆਓ, ਸਾਡਾ ਸਾਥ ਦਿਓ। ਅਗਲਾ ਵਰ੍ਹਾ ਜਿਹੜਾ ਹੈ, ਆਪਾਂ ਹੋਰ ਵੀ ਉੱਪਰ ਲੈ ਕੇ ਜਾਣਾ ਹੈ। ਆਮ ਤੌਰ ਤੇ ਸਰਕਾਰਾਂ ਜਿਹੜੀਆਂ ਨੇ ਜੋ ਕੰਮ ਆਖਰੀ 6 ਮਹੀਨਿਆਂ 'ਚ ਕਰਦੀਆਂ ਨੇ, ਅਸੀਂ ਪਹਿਲੇ 6 ਮਹੀਨਿਆਂ 'ਚ ਉਹ ਕਰਤਾ। ਸਾਡਾ ਮਕਸਦ ਨੈਕਸਟ ਗਵਰਨਮੈਂਟ ਨਹੀਂ, ਸਾਡਾ ਮਕਸਦ ਨੈਕਸਟ ਜਨਰੇਸ਼ਨ ਹੈ। ਆਮ ਤੌਰ ਤੇ ਜਿਹੜੀਆਂ ਸਰਕਾਰਾਂ ਨੇ ਜਾਂ ਪਾਰਟੀਆਂ ਨੇ, ਉਹ ਇਹ ਦੇਖਣ ਲੱਗ ਜਾਂਦੀਆਂ ਨੇ ਆਪਣੀ ਅਗਲੀ ਗਵਰਨਮੈਂਟ ਕਿਵੇਂ ਬਣੂਗੀ, ਇਸ ਚੱਕਰ 'ਚ ਹੀ ਉਹ ਫੈਸਲੇ ਲੈਣ ਲੱਗ ਜਾਂਦੇ ਨੇ, ਆਹ ਨਾ ਕਰੋ, ਆਹ ਕਰ ਦਿਓ, ਆਹ ਨਾ ਕਰੋ, ਆਹ ਕਰ ਦਿਓ। ਅਸੀਂ ਇਹ ਕਹਿ ਰਹੇ ਹਾਂ ਕਿ ਗਵਰਨਮੈਂਟ ਤਾਂ ਬਣਾਤੀ ਲੋਕਾਂ ਨੇ, ਹੁਣ ਆਪਣੀ ਨੈਕਸਟ ਜਨਰੇਸ਼ਨ ਕਿਵੇਂ ਬਣੂ, ਅਗਲੀ ਪੀੜ੍ਹੀ ਜਿਹੜੀ ਹੈ ਉਹਨੂੰ ਆਪਾਂ ਕਿਵੇਂ ਉੱਚਾ ਲੈ ਕੇ ਜਾ ਸਕਦੇ ਹਾਂ, ਗਰੀਬਾਂ ਦਾ ਜਿਉਣ ਦਾ ਸਤਰ ਜਿਹੜਾ ਜੀਵਨ ਉੱਚਾ ਪੱਧਰ ਦਾ ਕਿਵੇਂ ਚੱਕ ਸਕਦੇ ਹਾਂ। ਇਹ ਸਾਡੀਆਂ ਪ੍ਰਾਇਓਰਟੀਜ਼ ਨੇ। ਮੇਰੇ ਤੇ ਯਕੀਨ ਤੁਸੀਂ ਕੀਤਾ ਤਾਂ ਯਕੀਨ ਰੱਖਿਓ, ਮੈਂ ਤੁਹਾਡਾ ਯਕੀਨ ਕਦੇ ਟੁੱਟਣ ਨਹੀਂ ਦੇਵਾਂਗਾ। ਮੈਨੂੰ ਪਤਾ ਹੈ ਕਿ ਇੰਨਾ ਜ਼ਿਆਦਾ ਜਦੋਂ ਵਿਸ਼ਵਾਸ ਹੋ ਜਾਏ ਤਾਂ ਮੇਰਾ ਵੀ ਬਹੁਤ ਸਾਰਾ ਜਿਹੜਾ ਜ਼ਿੰਮੇਵਾਰੀ ਦਾ ਭਾਰ ਵੱਧ ਜਾਂਦਾ ਹੈ। ਪਰ ਜਿਸ ਤਰ੍ਹਾਂ ਕਿਹਾ ਜਾਂਦਾ ਹੈ ਕਿ ਰੱਬ ਜੇ ਚੁੰਝ ਦਿੰਦਾ ਤਾਂ ਚੋਗਾ ਵੀ ਦਿੰਦਾ ਹੈ, ਜੇ ਕੋਈ ਜ਼ਿੰਮੇਵਾਰੀ ਦਿੰਦਾ ਹੈ ਤਾਂ ਉਹਨੂੰ ਨਿਭਾਉਣ ਦਾ ਬਲ ਵੀ ਦਿੰਦਾ ਹੈ। ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਪੂਰਾ ਪੰਜਾਬ ਤਰੱਕੀਆਂ ਕਰੇ, ਤੰਦਰੁਸਤ ਰਹਿਣ ਸਾਡੇ ਪੰਜਾਬੀ, ਨਵੀਆਂ ਲੀਹਾਂ ਤਰੱਕੀ ਦੀਆਂ ਅਸੀਂ ਪਾਈਏ ਤੇ ਰਲ ਮਿਲ ਕੇ ਅਸੀਂ ਦੁਬਾਰਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ। ਤੁਸੀਂ ਸਾਲ ਪਹਿਲਾਂ ਜੋ ਵਿਸ਼ਵਾਸ ਕੀਤਾ, ਅਸੀਂ 1 ਸਾਲ ਬਾਅਦ ਉਸ ਵਿਸ਼ਵਾਸ ਨੂੰ ਹੋਰ ਗੂੜ੍ਹਾ ਤੇ ਦ੍ਰਿੜ ਕਰਾਂਗੇ। ਅਗਲੇ ਸਾਲ ਇਹੀ ਵਿਸ਼ਵਾਸ ਜਿਹੜਾ ਉਹ ਯਕੀਨ 'ਚ ਬਦਲਦਾ ਜਾਊਗਾ, ਤਾਂ ਤੁਹਾਨੂੰ ਇਹ ਯਕੀਨ ਪੱਕਾ ਯਕੀਨ ਹੋ ਜਾਣਾ ਹੈ ਕਿ ਹਾਂ, ਇਹ ਜਿਹੜੇ ਨਵੇਂ ਚੁਣੇ ਨੇ ਇਹ ਸਾਡੇ ਵਰਗੇ ਨੇ, ਇਹ ਸਾਡੇ ਚੋਂ ਨਿਕਲੇ ਨੇ, ਇਹ ਸਾਡੇ ਦੁੱਖਾਂ ਨੂੰ ਜਾਣਦੇ ਨੇ, ਇਹ ਮਹਿਲਾਂ ਵਾਲੇ ਨਹੀਂ ਹੈਗੇ, ਇਹ ਸਾਡੇ ਦੁੱਖਾਂ ਦਰਦਾਂ ਦੀ ਦਾਰੂ ਇਹਨਾਂ ਕੋਲ ਹੈਗੀ ਹੈ। ਅਸੀਂ ਪੰਜਾਬ ਦੇ ਵਿੱਚ ਚੁੱਲ੍ਹਿਆਂ ਦੀ ਅੱਗ ਜਿਹੜੀ ਹੈ ਬੁਝਣ ਨਹੀਂ ਦੇਣੀ। ਸੋ ਪੰਜਾਬੀ ਹਮੇਸ਼ਾ ਹੀ ਜਿਹੜੇ ਨੇ ਉਹ ਤਰੱਕੀਆਂ ਤੇ ਰਹੇ ਨੇ, ਜਿਹੜੇ ਮਰਜ਼ੀ ਮੁਲਕ ਦੇ ਵਿੱਚ ਚਲੇ ਜਾਣ ਪੰਜਾਬੀ ਕਾਮਯਾਬ ਰਹੇ ਨੇ। ਸੋ ਪੰਜਾਬ ਦੇ ਵਿੱਚ ਵੀ ਪੰਜਾਬੀਆਂ ਦੀ ਕਾਮਯਾਬੀ ਦੇ ਝੰਡੇ ਆਪਾਂ ਬੁਲੰਦ ਕਰਾਂਗੇ। ਸਾਥ ਦਿੰਦੇ ਰਹੋ। ਬਹੁਤ ਬਹੁਤ ਤੁਹਾਡਾ ਧੰਨਵਾਦ। ਇਨਕਲਾਬ ਜ਼ਿੰਦਾਬਾਦ।